ਜਿਹੜਾ ਵਾਹਿਗੁਰੂ ਸ਼ਬਦ ਆ, ਇਹ ਯੂਨੀਵਰਸਲ ਮੰਤਰ ਹੈ, ਇਹ ਕੋਈ ਵੀ ਜਪ ਸਕਦਾ। ਮਹਾਰਾਜ ਸਾਰੇ ਸੰਸਾਰ ਵਾਸਤੇ ਲੈ ਕੇ ਆਏ। ਦੇਖੋ, ਕੋਈ ਰਾਮ ਜਪਦਾ, ਕੋਈ ਸ਼ਾਮ ਜਪਦਾ, ਜੋ ਗੁਰੂ ਵੱਲੋਂ ਮਿਲਿਆ, ਕੋਈ ਰਾਧਾ ਰਾਧਾ ਜਪਦਾ, ਕੋਈ ਅੱਲਾ ਅੱਲਾ ਜਪਦਾ। ਮਹਾਰਾਜ ਨੇ ਚਾਰੇ ਯੁੱਗਾਂ ਦੇ ਚਾਰ ਅੱਖਰ ਇਕੱਠੇ ਕਰ ਲਏ। ਵਾਹ ਵਾਹ ਵਿਸ਼ਨੂੰ, ਹਾ ਹਾ ਹਰ, ਗੱਗਾ ਗੋਬਿੰਦ, ਰਾਰਾ ਰਾਮ, ਇਹਨੂੰ ਬਣ ਗਿਆ ਵਾਹਿਗੁਰੂ। ਚਾਰ ਯੁੱਗਾਂ ਦੇ ਚਾਰੇ ਅੱਖਰ ਇਕੱਠੇ ਕਰਕੇ ਮਹਾਰਾਜ ਨੇ ਵਾਹਿਗੁਰੂ ਸ਼ਬਦ ਬਣਾਤਾ। ਕਹਿੰਦੇ ਸਾਰੇ ਹੀ ਜਪੋ ਬਈ, ਸਭ ਦਾ ਹੀ ਉਧਾਰ ਹੋਵੇ। ਪੁਲ ਬਣਾਤਾ ਮਹਾਰਾਜ ਨੇ। ਇਹ ਜਿਹੜਾ ਸਤਸੰਗ ਹੈ ਵੀ ਪੁਲ ਹੀ ਹੈ। ਜਿਹੜਾ ਸਤਸੰਗ ਵਿੱਚ ਆ ਗਿਆ, ਉਹਦਾ ਉਧਾਰ ਹੋਣਾ, ਉਹਦੇ ਪਰਿਵਾਰ ਦਾ ਵੀ ਉਧਾਰ ਹੋ ਜਾਣਾ। ਗੱਜ ਕੇ ਆਖੋ ਸਤਨਾਮ। ਇਹ ਸਤ ਸੰਗਤ ਮੇਲਾ ਜਿਹੜਾ ਹਠ ਯੋਗ ਹੈ ਨਾ, ਉਹ ਸਾਰੇ ਨਹੀਂ ਕਰ ਸਕਦੇ। ਤਪ ਸਾਰੇ ਨਹੀਂ ਕਰ ਸਕਦੇ। ਇੱਕ ਹੁੰਦਾ ਨਾਮ ਜਪਣਾ, ਇੱਕ ਹੁੰਦਾ ਤਪ ਕਰਨਾ। ਪਹਿਲੇ ਰਿਸ਼ੀ ਮੁਨੀ ਤਪ ਕਰਦੇ ਸੀ, ਹੁਣ ਨਹੀਂ ਤਪ, ਤਪ ਬਹੁਤ ਔਖਾ। ਹੁਣ ਜੇ ਕੋਈ ਕਹੇ ਵੀ ਮੈਂ ਤੈਰ ਕੇ ਭਾਖੜਾ ਪਾਰ ਕਰ ਜਾਵਾਂਗਾ, ਸਾਰੇ ਨਹੀਂ ਕਰ ਸਕਦੇ। ਜਿਹਨੂੰ ਤੈਰਨਾ ਆਉਂਦਾ ਉਹੀ ਕਰੇਗਾ। ਇਹਨੂੰ ਤਪ ਕਹਿੰਦੇ, ਹਠ ਯੋਗ, ਸਾਰੇ ਨਹੀਂ ਕਰ ਸਕਦੇ। ਸਾਧ ਸੰਗਤ, ਹੁਣ ਇੱਕ ਬੰਦਾ ਤੈਰ ਕੇ ਪਾਰ ਲੰਘ ਗਿਆ, ਪਰਿਵਾਰ ਫਿਰ ਪਿੱਛੇ ਖੜਿਆ ਦੇਖਦਾ ਰਹਿ ਗਿਆ ਵੀ ਹਾਂ, ਪਾਪਾ ਤਾਂ ਲੰਘ ਗਿਆ, ਬੱਚੇ ਰਹਿ ਗਏ। ਉਹ ਮਹਾਰਾਜ ਨੇ ਦੇਖਿਆ ਵੀ ਕਲਯੁਗ ਦੇ ਵਿੱਚ ਤਪ ਤਾਂ ਦੂਰ ਦੀ ਗੱਲ ਹੈ, ਇਹਨਾਂ ਤੋਂ ਨਾਮ ਵੀ ਨਹੀਂ ਜਪਿਆ ਜਾਣਾ, ਸਮਾਂ ਹੀ ਏਦਾਂ ਦਾ ਆ ਜਾਣਾ। ਮਹਾਰਾਜ ਨੇ ਫਿਰ ਪੁਲ ਬਣਾਤਾ। ਜੇ ਪੁਲ ਬਣ ਜੇ ਫਿਰ ਸਾਰੇ ਹੀ ਪਾਰ ਹੋ ਜਾਂਦੇ। ਮਹਾਰਾਜ ਕਹਿੰਦੇ ਲੈ ਵੀ ਸਤਸੰਗ ਕਰੋ, ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਸੋਆ। ਆ ਜਿਹੜਾ ਆਪਾਂ ਸਤਸੰਗ ਕਰ ਰਹੇ ਆ, ਇਹਦਾ ਬਹੁਤ ਵੱਡਾ ਫਲ ਆ। ਪੁਲ ਬਣਾਤਾ ਮਹਾਰਾਜ ਨੇ, ਕਹਿੰਦੇ ਲੈ ਵੀ ਹੁਣ ਸਾਰੇ ਹੀ ਪਾਰ ਹੋ ਜਾਣਗੇ। ਗੱਜ ਕੇ ਆਖੋ ਸਤਨਾਮ।